ਅੰਬਾਨੀਆਂ ਨੇ ਆਪਣੇ ਲੜਕੇ ਦਾ ਵਿਆਹ ਕੀਤਾ, ਉਹਨਾਂ ਨੇ ਬੜਾ ਖਰਚਾ ਕੀਤਾ। ਚਲੋ ਉਹਨਾਂ ਦਾ ਬਿਜ਼ਨਸ ਹੈ, ਉਹਨਾਂ ਦੇ ਪੈਸੇ ਨੇ, ਉਹ ਬੜਾ ਕੁਝ ਕਰਦੇ ਨੇ। ਪਰ ਸਾਡੇ ਵਾਲੇ ਅਸੀਂ ਆਪ ਉਹਨਾਂ ਦੀ ਅਮੀਰੀ ਦੇ ਨਾਲ ਅਸੀਂ ਆਪਣੀ ਅਮੀਰੀ ਦੀ ਤੁਲਨਾ ਕਰੀ ਜਾਂਦੇ ਹਾਂ। ਅਜੇ ਕਿ ਅਸੀਂ ਆਪਣੀ ਜਿਹੜੀ ਅਮੀਰੀ ਹੈ ਨਾ ਸਾਡੀ, ਉਹਦੀ ਤੁਲਨਾ ਕਿਸੇ ਨਾਲ ਨਹੀਂ ਹੋ ਸਕਦੀ। ਸਾਡੇ ਸਿੱਖ ਜਿਹੜੇ ਨੇ, ਉਹਨਾਂ ਦੀ ਅਮੀਰੀ ਦੀ ਤੁਲਨਾ ਕਿਸੇ ਨਾਲ ਨਹੀਂ ਹੋ ਸਕਦੀ। ਜਿੱਦਣ ਅੰਬਾਨੀਆਂ ਤੇ ਗਰੀਬੀ ਆਏਗੀ, ਉਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ। ਪਰ ਸਾਡਾ ਇਤਿਹਾਸ ਜਿਹੜਾ ਨਾ ਬੜਾ ਵਿਲੱਖਣ ਹੈ ਜੀ। ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਰਹਿ ਰਹੇ ਨੇ। ਦੁਨੀਆ ਦੇ ਲੋਕ ਆਣ ਕੇ ਨਮਸਕਾਰ ਕਰਦੇ ਨੇ, ਦਾਤਾਂ ਦੀ ਮੰਗ ਕਰਦੇ ਨੇ। ਜਿਸ ਦਿਨ ਅਨੰਦਪੁਰ ਦਾ ਕਿਲ੍ਹਾ ਛੱਡਣਾ ਪੈ ਗਿਆ, ਸਤਿਗੁਰੂ ਜੀ ਦਾ ਪਰਿਵਾਰ ਵਿਛੜ ਗਿਆ, ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਗਏ ਨੇ ਤੇ ਹਜ਼ੂਰ ਨਿਕਲ ਕੇ ਮਾਛੀਵਾੜੇ ਦੇ ਜੰਗਲ 'ਚ ਚਲੇ ਗਏ ਨੇ। ਉੱਥੇ ਗੁਲਾਬਾ ਤੇ ਪੰਜਾਬਾ ਆਣ ਕੇ ਮਿਲਦੇ ਨੇ, ਬੜੀ ਸੇਵਾ ਕਰਦੇ ਨੇ, ਹੱਥ ਜੋੜ ਕੇ ਆਖਦੇ ਨੇ, ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਡੀਆਂ ਝੋਲੀਆਂ ਭਰ ਦਿਓ। ਸਿੱਖ ਦੀ ਆਹ ਅਮੀਰੀ ਹੈ ਜੀ, ਆਹ ਗੁਰੂ ਦੀ ਅਮੀਰੀ ਹੈ ਜੀ। ਨਾ ਕੋਲ ਧਨ ਦੌਲਤ ਹੈ ਜੀ, ਨਾ ਸਿੱਖ ਨੇ, ਨਾ ਪਰਿਵਾਰ ਹੈ, ਪਰ ਕਲਗੀਧਰ ਪਾਤਸ਼ਾਹ ਜੀ ਦਾ ਰੁਤਬਾ ਕਿੱਡਾ ਵੱਡਾ। ਸਿੱਖ ਕਹਿੰਦੇ, ਮਹਾਰਾਜ ਸਾਡੀਆਂ ਝੋਲੀਆਂ 'ਚ ਦਾਤਾਂ ਪਾਓ। ਕਲਗੀਧਰ ਪਾਤਸ਼ਾਹ ਆਪਣੇ ਪੁੱਤਾਂ ਨੂੰ ਸ਼ਹੀਦ ਕਰਵਾ ਕੇ ਗਏ ਨੇ ਚਮਕੌਰ ਦੀ ਜੰਗ ਦੇ ਵਿੱਚ, ਤੇ ਉਧਰ ਜਿਹੜਾ ਚੋਲੇ ਰੰਗਣ ਵਾਲਾ ਨਾ ਮਾਛੀਵਾੜੇ ਦੇ ਵਿੱਚ, ਜਿਹੜਾ ਚੋਲੇ ਰੰਗ ਕੇ ਲੈ ਕੇ ਆਇਆ ਕਲਗੀਧਰ ਪਾਤਸ਼ਾਹ ਜੀ ਦੇ, ਉਹਦੇ ਘਰ ਪੁੱਤ ਨਹੀਂ ਤਾਂ ਕਹਿੰਦਾ, ਮਹਾਰਾਜ ਘਰ ਵਿੱਚ ਪੁੱਤਰ ਦੀ ਦਾਤ ਬਖਸ਼ੋ। ਇਹ ਆ ਸਾਡੀ ਅਮੀਰੀ। ਅਸੀਂ ਇਸ ਤਰੀਕੇ ਦੇ ਨਾਲ ਇਸ ਕਰਕੇ ਅਸੀਂ ਅਮੀਰ ਮੰਨੇ ਜਾਂਦੇ ਹਾਂ। ਅਸੀਂ ਪੈਸੇ ਕਰਕੇ, ਅਸੀਂ ਧਨ ਦੌਲਤ ਕਰਕੇ ਅਸੀਂ ਅਮੀਰ ਨਹੀਂ ਮੰਨੇ ਜਾਂਦੇ। ਗੁਰੂ ਸਾਡੇ ਦੀ ਬਾਣੀ ਇਹ ਨਹੀਂ ਆਖਦੀ ਜਿਹਦੇ ਕੋਲ ਧਨ ਬਹੁਤ ਜ਼ਿਆਦਾ ਹੈ, ਜਿਹਦੇ ਕੋਲ ਪੈਸੇ ਬਹੁਤ ਜ਼ਿਆਦਾ ਨੇ, ਜਿਹਦੇ ਕੋਲ ਮਹਿਲ ਬੰਗਲੇ ਬਹੁਤ ਜ਼ਿਆਦਾ ਨੇ, ਜਿਹਦੇ ਕੋਲ ਗੱਡੀਆਂ ਬਹੁਤ ਜ਼ਿਆਦੀਆਂ ਨੇ, ਉਹ ਅਮੀਰ ਹੈ। ਸਾਡਾ ਸਿਧਾਂਤ ਜਿਹੜਾ ਹੈ ਨਾ, ਉਹ ਕੁਝ ਹੋਰ ਹਿਸਾਬ ਦਾ। ਜਿਹਦਾ ਸਿੱਖੀ ਦੇ ਨਾਲ ਪਿਆਰ ਹੈ, ਜਿਹਦਾ ਸਿਧਾਂਤ ਦੇ ਨਾਲ ਪਿਆਰ ਹੈ, ਜਿਹੜਾ ਆਪਣੇ ਗੁਰੂ ਦੀ ਵਿਚਾਰਧਾਰਾ ਤੇ ਖੜਦਾ ਜੀ, ਮਹਾਰਾਜ ਦੀ ਬਾਣੀ ਉਹਨੂੰ ਕਹਿੰਦੀ ਇਹ ਅਮੀਰ ਬਹੁਤ ਜ਼ਿਆਦਾ ਜੇ। ਘਰ ਵਿੱਚ ਭਾਵੇਂ ਫੁਲਕਾ ਵੀ ਨਾ ਪੱਕਦਾ ਹੋਵੇ, ਪਰ ਉਹਦੇ ਜਿੰਨੀ ਅਮੀਰੀ ਦੁਨੀਆ ਦੇ ਵਿੱਚ ਕਿਸੇ ਕੋਲ ਨਹੀਂ ਹੈ। ਸਾਡੇ ਇਤਿਹਾਸ ਦੇ ਵਿੱਚ ਕਈ ਕਈ ਦਿਨ ਭੁੱਖੇ ਰਹਿ ਕੇ ਗੁਜ਼ਾਰਾ ਕਰਨ ਵਾਲੇ, ਸੌ ਸੌ ਸਾਲ ਜੰਗਲਾਂ 'ਚ ਰਹਿ ਕੇ ਗੁਜ਼ਾਰਾ ਕਰਨ ਵਾਲੇ, ਜਿਨ੍ਹਾਂ ਨੇ ਕਦੇ ਪੱਤੇ ਮਿਲਣੇ ਤੇ ਪੱਤੇ ਖਾ ਲੈਣੇ ਦਰਖਤ ਦੇ ਨਾਲ ਤੋੜ ਕੇ, ਉਹਨਾਂ ਵਰਗੀ ਅਮੀਰੀ ਕਿਹਦੇ ਕੋਲ ਹੋਏਗੀ, ਦੱਸੋ ਮੈਨੂੰ। ਅਸੀਂ ਕਦੇ ਵੀ ਇਹਨਾਂ ਗੱਲਾਂ ਵਿੱਚ ਨਾ ਪਈਏ ਕਿ ਸਾਡੀ ਜਿਹੜੀ ਅਮੀਰੀ ਉਹਨਾਂ ਵਾਲੀ ਅਮੀਰੀ ਹੈ ਜੀ, ਉਹਨਾਂ ਨੇ ਆਪਣੇ ਵਿਆਹਾਂ ਦੇ ਵਿੱਚ ਆਹ ਕੁਝ ਕੀਤਾ ਤੇ ਸਾਡੇ ਵੀ ਵੱਡਿਆਂ ਵਡੇਰਿਆਂ ਨੇ ਇਦਾਂ ਕੀਤਾ ਸੀ। ਇਹ ਗੱਲਾਂ ਸਾਨੂੰ ਅਮੀਰ ਨਹੀਂ ਬਣਾਉਂਦੀਆਂ। ਜਿਹੜੀਆਂ ਗੱਲਾਂ ਕਰਕੇ ਸਾਨੂੰ ਗੁਰੂ ਸਾਹਿਬ ਜੀ ਅਮੀਰ ਬਣਾ ਕੇ ਗਏ ਆ ਨਾ, ਅਸੀਂ ਉਹਨਾਂ ਗੱਲਾਂ ਵੱਲ ਧਿਆਨ ਦਈਏ। ਸਾਨੂੰ ਸਿਧਾਂਤ ਦੇ ਕੇ ਗਏ ਪਾਤਸ਼ਾਹ ਜੀ, ਸਾਨੂੰ ਸਿੱਖੀ ਵਿਚਾਰਧਾਰਾ ਦੇ ਕੇ ਗਏ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਉਹ ਚੀਜ਼ਾਂ ਸਾਡੇ ਜੀਵਨ ਚੋਂ ਵਿਸਰਦੀਆਂ ਜਾ ਰਹੀਆਂ। ਅੱਜ ਅਸੀਂ ਦੁਨਿਆਵੀ ਚੀਜ਼ਾਂ ਨੂੰ ਅਮੀਰੀ ਬਣਾ ਕੇ ਬੈਠੇ ਹਾਂ। ਕੱਲ੍ਹ ਨੂੰ ਕੋਈ ਹੋਰ ਬੰਦਾ ਆਣ ਕੇ ਕੋਈ ਹੋਰ ਤਰੀਕੇ ਦੇ ਨਾਲ ਕਾਰਜ ਕਰ ਜਾਏਗਾ, ਸਾਨੂੰ ਫਿਰ ਦੱਸਣਾ ਪਏਗਾ ਅਸੀਂ ਵੀ ਬੜੇ ਅਮੀਰ ਹਾਂ। ਸਿੱਖ ਨਾਲ ਦੀ ਅਮੀਰੀ ਦੁਨੀਆ ਦੇ ਵਿੱਚ ਨਹੀਂ। ਇਹ ਆਪਣੇ ਤਨ ਦੇ ਉੱਤੇ ਇੰਨੇ ਵਾਰ ਸਹਿੰਦਾ ਆ, ਪਰ ਕਿਸੇ ਦੇ ਉੱਤੇ ਵਾਰ ਹੋਣ ਨਹੀਂ ਦਿੰਦਾ। ਇਹ ਬੜੀ ਵੱਡੀ ਅਮੀਰੀ ਹੈ। ਇਹ ਆਪਣੇ ਮੂੰਹ ਦੇ ਵਿੱਚੋਂ ਬੁਰਕੀ ਕੱਢ ਕੇ ਕਿਸੇ ਭੁੱਖੇ ਦੇ ਮੂੰਹ ਦੇ ਵਿੱਚ ਬੁਰਕੀ ਪਾ ਦਿੰਦਾ। ਇਹ ਬਹੁਤ ਵੱਡੀ ਅਮੀਰੀ ਆ ਜੀ। ਇਹ ਕਿਸੇ ਦੇ ਤਨ ਨੂੰ ਕੱਜ ਦਿੰਦਾ, ਇਹ ਬਹੁਤ ਵੱਡੀ ਅਮੀਰੀ ਆ ਜੀ। ਸਾਨੂੰ ਆਹ ਵਾਲੀ ਅਮੀਰੀ ਗੁਰੂ ਪਾਤਸ਼ਾਹ ਜੀ ਨੇ ਦਿੱਤੀ ਆ ਤੇ ਅੱਜ ਅਸੀਂ ਕਿਸੇ ਦੀ ਅਮੀਰੀ ਦੇ ਨਾਲ ਆਪਣੇ ਆਪ ਨੂੰ ਬਰਾਬਰ ਰੱਖੀ ਜਾਂਦੇ ਆ, ਤੋਲੀ ਜਾਂਦੇ ਆ। ਸਿੱਖ ਦੀ ਅਮੀਰੀ ਦੀ ਕੋਈ ਰੀਸ ਨਹੀਂ ਕਰ ਸਕਦਾ। ਸਿੱਖ ਦੇ ਸਿਧਾਂਤ ਦੀ ਦੁਨੀਆ ਦੇ ਵਿੱਚ ਕੋਈ ਰੀਸ ਨਹੀਂ ਜੇ ਕਰ ਸਕਦਾ। ਪਰ ਜੇ ਅਸੀਂ ਆਪਣੇ ਬਚਨਾਂ ਦੇ ਮਜ਼ਬੂਤ ਕਰ ਲਈਏ, ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਈਏ, ਇਹਨਾਂ ਚੀਜ਼ਾਂ ਦੇ ਉੱਤੋਂ ਸਾਨੂੰ ਉੱਪਰ ਉੱਠਣਾ ਚਾਹੀਦਾ। ਬਸ ਅਸੀਂ ਸਾਬਤ ਕਰਨ ਵਾਸਤੇ ਤੁੱਲੇ ਹੋਏ ਹਾਂ। ਜੇ ਕੋਈ ਸਾਡੇ ਸਿੱਖ ਨਾਲੋਂ ਵੱਧ ਅਮੀਰ ਹੋਏਗਾ ਤਾਂ ਕੀ ਸਿੱਖੀ ਦਾ ਕੁਝ ਘਟ ਜਾਏਗਾ ਜੀ? ਜੇ ਦੁਨੀਆ ਦੇ ਵਿੱਚ ਕੋਈ ਵੱਧ ਖਰਚਾ ਕਰੇਗਾ ਆਪਣੇ ਬੱਚੇ ਦੇ ਵਿਆਹ ਦੇ ਵਿੱਚ, ਕੀ ਸਿੱਖੀ ਦਾ ਕੋਈ ਨਿਰਾਦਰ ਹੋ ਜਾਏਗਾ? ਸਿੱਖੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੈ ਜੀ। ਦੁਨੀਆ ਦੀ ਕੋਈ ਵੀ ਅਮੀਰੀ ਸਾਡੇ ਸਿੱਖਾਂ ਦੀ ਅਮੀਰੀ ਨੂੰ ਕਦੇ ਵੀ ਪਿੱਛੇ ਨਹੀਂ ਕਰ ਸਕਦੀ। ਜੋ ਸਾਨੂੰ ਜਜ਼ਬਾ, ਜੋ ਸਾਨੂੰ ਸਿਧਾਂਤ ਗੁਰੂ ਸਾਹਿਬ ਜੀ ਦੀ ਬਾਣੀ ਨੇ, ਗੁਰੂ ਸਾਹਿਬਾਨ ਜੀ ਨੇ ਦਿੱਤਾ ਹੈ, ਉਹ ਬਹੁਤ ਅਮੀਰ ਹੈ ਜੀ। ਮੀਰ ਮਨੂ ਦੀ ਜੇਲ੍ਹ ਦੇ ਵਿੱਚ ਉਹਨਾਂ ਮਾਵਾਂ ਬੀਬੀਆਂ ਦੇ ਗਲਾਂ ਦੇ ਵਿੱਚ ਪੁੱਤਾਂ ਦੇ ਹਾਰ ਪਾਏ ਗਏ ਆ, ਪੀਸ ਕਰਕੇ, ਟੋਟੇ ਕਰ ਕਰਕੇ। ਪ੍ਰਸ਼ਾਦਾ ਨਹੀਂ ਮਿਲਦਾ, ਪੀਸਣਾ ਪੀਸਣਾ ਪੈ ਰਿਹਾ, ਪਰ ਉਹਨਾਂ ਦੀ ਸਿੱਖੀ ਵੇਖੋ ਕਿੱਡੀ ਵੱਡੀ ਆ। ਜਦੋਂ ਅਰਦਾਸ ਕਰਦੀਆਂ ਤੇ ਇੱਕੋ ਗੱਲ ਕਹਿੰਦੀਆਂ, ਹੇ ਕਲਗੀਧਰ ਪਾਤਸ਼ਾਹ, ਦਿਨ ਸੁੱਖਾਂ ਦਾ ਬਤੀਤ ਹੋ ਗਿਆ, ਰਾਤ ਸੁੱਖਾਂ ਦੀ ਬਤੀਤ ਹੋਵੇ। ਬੱਚਿਆਂ ਦੇ ਟੋਟਿਆਂ ਦੇ ਹਾਰ ਗਲ ਵਿੱਚ ਪਏ ਹੋਏ ਨੇ, ਅਜੇ ਵੀ ਕਹਿੰਦੀਆਂ ਦਿਨ ਸੁੱਖਾਂ ਦਾ ਬਤੀਤ ਹੋਇਆ। ਆਹ ਅਮੀਰੀ ਕਿਸੇ ਕੋਲ ਨਹੀਂ ਹੈਗੀ ਦੁਨੀਆ ਦੇ ਵਿੱਚ। ਅਸੀਂ ਇਹਨਾਂ ਅਮੀਰੀਆਂ ਨੂੰ ਲੈ ਕੇ ਚੱਲਣਾ ਆਪਣੀ ਜ਼ਿੰਦਗੀ ਵਿੱਚ। ਇਹ ਆ ਸਾਡੇ ਵੱਡਿਆਂ ਵਡੇਰਿਆਂ ਦਾ ਵੱਡਾਪਨ, ਅਮੀਰੀ ਉਹਨਾਂ ਦੀ ਹੈ।
ਇਹ ਆ ਸਾਡੀ ਅਮੀਰੀ। ਅੱਜ ਅਸੀਂ ਇਸ ਅਮੀਰੀ ਨੂੰ ਛੱਡ ਕੇ ਅਸੀਂ ਆਪਣੇ ਪੈਸੇ ਦੀ ਅਮੀਰੀ ਦੇ ਨਾਲ ਦੂਜੇ ਦੀ ਅਮੀਰੀ ਨੂੰ ਤੋਲੀ ਜਾਂਦੇ ਹਾਂ। ਦੂਜੇ ਦੀ ਅਮੀਰੀ ਵੇਖ ਕੇ ਅਸੀਂ ਕਹਿੰਦੇ ਹਾਂ ਸਾਡੀ ਵੀ ਅਮੀਰੀ ਇੱਦਾਂ ਦੀ ਆ, ਅਸੀਂ ਵੀ ਪੈਸੇ ਕਰਕੇ ਅਮੀਰ ਰਹੇ ਹਾਂ। ਨਹੀਂ, ਸਾਡੀ ਅਮੀਰੀ ਕੁਝ ਹੋਰ ਹਿਸਾਬ ਦੀ ਆ ਜੀ। ਇਹੋ ਜਿਹੀ ਅਮੀਰੀ ਕਿਸੇ ਕੋਲ ਵੀ ਨਹੀਂ ਹੋਣੀ, ਇਹੋ ਜਿਹਾ ਸਿਦਕ ਕਿਸੇ ਕੋਲ ਨਹੀਂ ਹੋਣਾ। ਸਾਨੂੰ ਲੋੜ ਹੈ ਆਪਣੇ ਆਪ ਵੱਲ ਧਿਆਨ ਦੇਣ ਦੀ, ਸਾਨੂੰ ਲੋੜ ਹੈ ਆਪਣੇ ਸਿੱਖੀ ਸਿਧਾਂਤ ਨੂੰ ਸਮਝਣ ਦੀ। ਸਾਨੂੰ ਗੁਰਮਤਿ ਥੋੜ੍ਹਾ ਇਜਾਜ਼ਤ ਦਿੰਦੀ ਆ ਕਿ ਸਿੱਖ ਆਪਣੇ ਬੱਚੇ ਦੇ ਵਿਆਹ ਦੇ ਵਿੱਚ ਇੰਨਾ ਇੰਨਾ ਖਰਚਾ ਕਰੇ, ਮਨ ਮਰਜ਼ੀਆਂ ਕਰੇ, ਮੌਜ ਮਸਤੀਆਂ ਕਰੇ। ਅਸੀਂ ਫਿਰ ਕਿੱਦਾਂ ਆਪਣੀ ਅਮੀਰੀ ਸ਼ੋਅ ਕਰ ਦਿਆਂਗੇ ਪੈਸੇ ਵਾਲੀ ਕਿਸੇ ਦੇ ਨਾਲ? ਸਾਨੂੰ ਤੇ ਸਿਦਕ ਦੀ ਮਹਾਰਾਜ ਦੀ ਬਾਣੀ ਨੇ ਅਮੀਰੀ ਦਿੱਤੀ ਹੈ, ਸਾਨੂੰ ਤੇ ਭਰੋਸੇ ਦੀ ਮਹਾਰਾਜ ਦੀ ਬਾਣੀ ਨੇ ਅਮੀਰੀ ਦਿੱਤੀ ਹੈ। ਅਸੀਂ ਉਸ ਅਮੀਰੀ ਨੂੰ ਲੈ ਕੇ ਆਪਣੀ ਜ਼ਿੰਦਗੀ ਵਿੱਚ ਅਸੀਂ ਬਸਰ ਕਰਨਾ ਆਪਣੀ ਜ਼ਿੰਦਗੀ ਨੂੰ। ਇਸ ਤੋਂ ਵੱਡੀ ਅਮੀਰੀ ਕੋਈ ਨਹੀਂ ਜੇ। ਛੱਡੋ ਲੋਕਾਂ ਦੀਆਂ ਅਮੀਰੀਆਂ ਨੂੰ, ਛੱਡੋ ਲੋਕਾਂ ਦੇ ਵਿਖਾਵੇ ਨੂੰ। ਆਪਣੇ ਇਤਿਹਾਸ ਦੀ ਜਿਹੜੀ ਅਮੀਰੀ ਹੈ ਨਾ, ਜਿਹੜੀ ਜੱਸਾ ਸਿੰਘ ਆਹਲੂਵਾਲੀਏ ਦੇ ਜਿੰਨੇ ਫੱਟ ਲੱਗੇ ਨੇ ਉਹਨਾਂ ਦੇ ਤਨ ਦੇ ਉੱਤੇ, ਪਰ ਆਪਣੀ ਕੌਮ ਵਾਸਤੇ ਇੱਕ ਕਦਮ ਵੀ ਪਿੱਛੇ ਨਹੀਂ ਕੀਤਾ। ਐਡੀ ਵੱਡੀ ਅਮੀਰੀ ਨੂੰ ਕਿਉਂ ਭੁੱਲ ਰਹੇ ਤੁਸੀਂ? ਜਿਨ੍ਹਾਂ ਕੋਲ ਫੁਲਕਾ ਛਕਣ ਵਾਸਤੇ ਕੁਝ ਨਹੀਂ ਹੈਗਾ, ਪਰ ਉਹਨਾਂ ਨੇ ਸਿੱਖੀ ਵਾਲੇ ਪਾਸਿਓਂ ਮੂੰਹ ਨਹੀਂ ਮੋੜਿਆ। ਐਡੀ ਵੱਡੀ ਅਮੀਰੀ ਕਿਹਦੇ ਕੋਲ ਹੋਏਗੀ? ਸਾਨੂੰ ਆਹ ਅਮੀਰੀ ਮਿਲੀ ਹੋਈ ਹੈ, ਅਸੀਂ ਇਸ ਅਮੀਰੀ ਵਾਲੇ ਪਾਸਿਓਂ ਨਾ ਪਿੱਛੇ ਜਾਈਏ। ਅਸੀਂ ਦੁਨੀਆ ਦੀ ਅਮੀਰੀ ਨਾ ਵੇਖੀਏ, ਦੁਨੀਆ ਦੇ ਲੋਕ ਕੀ ਕਰਦੇ ਨੇ, ਦੁਨੀਆ ਦੇ ਲੋਕ ਕਿਵੇਂ ਪੈਸੇ ਵਾਰਦੇ ਨੇ, ਦੁਨੀਆ ਦੇ ਲੋਕ ਕਿਵੇਂ ਪੈਸੇ ਵਰਤਦੇ ਨੇ। ਸਾਨੂੰ ਆਪਣੇ ਵੱਲ ਵੇਖਣਾ ਚਾਹੀਦਾ। ਸਾਡੀ ਅਮੀਰੀ ਗੁਰੂ ਸਾਹਿਬ ਜੀ ਨੇ ਕਿਹੜੀ ਦਿੱਤੀ ਹੈ ਸਾਨੂੰ, ਅਸੀਂ ਕਿਹਦੇ ਕਰਕੇ ਅਮੀਰ ਹਾਂ। ਸਾਨੂੰ ਉਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ, ਪਰਖਣਾ ਚਾਹੀਦਾ, ਵਿਚਾਰਨਾ ਚਾਹੀਦਾ। ਦੁਨੀਆਦਾਰੀ ਦੀ ਅਮੀਰੀ ਛੱਡ ਦਿਓ, ਇਹਨਾਂ ਗੱਲਾਂ ਵਿੱਚ ਕੁਝ ਨਹੀਂ ਜੇ ਰੱਖਿਆ। ਸਿੱਖ ਤੋਂ ਵੱਡਾ ਕੋਈ ਪੈਸੇ ਕਰਕੇ ਹੋ ਵੀ ਜਾਏਗਾ, ਉਹਨੂੰ ਆਪਣੀ ਪੈਸੇ ਦੀ ਮੁਬਾਰਕ ਹੈ ਜੀ। ਅਸੀਂ ਜਿਹੜੀ ਅਮੀਰੀ ਸਾਡੇ ਕੋਲ ਆ ਨਾ, ਇਹ ਕਿਸੇ ਕੋਲ ਨਹੀਂ ਜੇ ਹੈਗੀ, ਇਹ ਸਾਡੇ ਹੀ ਹਿੱਸੇ ਆਉਣੀ ਹੈ। ਮੈਂ ਬੇਨਤੀ ਕਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।